ਸਤਿ ਸ੍ਰੀ ਅਕਾਲ, ਮੈਂ Gursharn Singh Kasel। ਅੱਜ ਮੈਂ ਤੁਹਾਡੇ ਨਾਲ ਆਪਣੀਆਂ ਦੋ ਛੋਟੀਆਂ ਛੋਟੀਆਂ ਲਿਖਤਾਂ ਉਹ ਸਾਂਝੀਆਂ ਕਰਦਾ ਹਾਂ, ਜਿਨ੍ਹਾਂ ਦਾ ਸਿਰਲੇਖ ਹੈ ਪਲ ਵਿੱਚ ਬਦਲਾਵ। ਕਈ ਸਾਲਾਂ ਤੋਂ ਮੈਂ ਉਸ ਤਰ੍ਹਾਂ ਜਿਹੜੇ ਆ ਧਾਰਮਿਕ ਲੇਖ ਜਿਹੜੇ ਆ ਉਹ ਤੇ ਲਿਖਦਾ ਹਾਂ ਅਤੇ ਉਹਨਾਂ ਨੂੰ ਛੋਟੇ ਛੋਟੇ ਰੂਪ ਵਿੱਚ, ਬਹੁਤੇ ਵਿਸਤਾਰ ਨਾਲ ਨਹੀਂ, ਅਤੇ ਉਹਨਾਂ ਨੂੰ ਉੱਥੇ ਵੰਡਦਾ ਵੀ ਰਿਹਾ ਵਾ, ਨੂੰ ਦੋ ਦੋ ਨੂੰ ਛਪਾ ਕੇ ਅਤੇ ਵੰਡਦਾ ਰਿਹਾ। ਕੁਝ ਚਿਰ ਪਹਿਲਾਂ ਮੈਂ ਆਪਣੇ ਪਿੰਡ ਦੀ ਇਹ ਜਿਹੜੀ ਆ ਥੋੜ੍ਹੀ ਜਿਹੀ ਜਾਣਕਾਰੀ ਇਕੱਠੀ ਕੀਤੀ ਅਤੇ ਇੱਕ ਜਿਹੜੀ ਛੋਟੀ ਜਿਹੀ ਕਿਤਾਬ ਆ ਉਹ ਛਪਵਾਈ। ਅਤੇ ਇੱਕ ਦਿਨ ਮੈਂ ਇੱਥੇ ਯੂਟਿਊਬ 'ਤੇ ਇਸ ਤਰ੍ਹਾਂ ਪ੍ਰੋਗਰਾਮ ਇੱਕ ਦੇ ਵੇਖਦਾ ਹੁੰਦਾ ਸਾਂ ਅਤੇ ਉਹਨਾਂ ਦਾ ਪ੍ਰੋਗਰਾਮ ਵੇਖ ਰਿਹਾ ਸਾਂ, ਉਹ ਯੂਟਿਊਬ 'ਤੇ ਪਾਉਂਦੇ ਆ, ਕਾਫੀ ਉਹਨਾਂ ਦੇ ਫਾਲੋਅਰ ਆ ਅਤੇ ਚੰਗਾ ਪ੍ਰੋਗਰਾਮ ਕਰਦੇ ਆ। ਕਿਸੇ ਦੇ ਪਿੰਡ ਦੀ ਜਿਹੜੀ ਛਪੀ ਕਿਤਾਬ ਆ ਉਹਦੇ ਬਾਰੇ ਗੱਲ ਕਰ ਰਹੇ ਸੀ, ਤਾਂ ਵਿਖਾਈ ਵੀ ਇਹ ਇਹ ਫਲਾਣੇ ਪਿੰਡ ਦੀ ਕਿਤਾਬ ਆ ਅਤੇ ਇਹਦੇ ਵਿੱਚ ਇਸ ਤਰ੍ਹਾਂ ਥੋੜ੍ਹਾ ਬਹੁਤੀਆਂ ਉਹਨਾਂ ਦੀਆਂ ਲਿਖਤਾਂ ਵੀ ਸਾਂਝੀਆਂ ਕੀਤੀਆਂ ਉਹਨਾਂ ਨੇ। ਉਹਨਾਂ ਨੂੰ ਵੇਖ ਕੇ ਮੇਰੇ ਕੋਲ ਵੀ ਕਿਤਾਬ ਹੀ ਸੀ, ਮੈਂ ਵੀ ਉਹਨਾਂ ਨੂੰ ਨੂੰ ਫਿਰ ਮੈਸੇਜ ਕੀਤਾ ਵੀ ਇਸ ਤਰ੍ਹਾਂ ਸਾਡੇ ਪਿੰਡ ਦੀ ਕਿਤਾਬ ਆ ਅਤੇ ਕੀ ਤੁਸੀਂ ਇਸ ਤਰ੍ਹਾਂ ਵਿਖਾ ਸਕਦੇ ਜੀ? ਉਹਨਾਂ ਨੇ ਆਖਿਆ ਹਾਂ ਤੂੰ ਭੇਜ ਦੇ। ਜਿਹੜਾ ਉਹਨਾਂ ਨੇ ਉਹਨਾਂ ਨੇ ਐਡਰੈਸ ਦੱਸਿਆ ਅਤੇ ਮੈਂ ਉਹਦੇ 'ਤੇ ਕਿਤਾਬ ਭੇਜ ਦਿੱਤੀ। ਉਹ ਭੇਜ ਕੇ ਮੈਂ ਕਈ ਜਿਹੜੇ ਮਹੀਨੇ ਆ ਮੈਂ ਉਡੀਕ ਕਰਦਾ ਰਿਹਾ, ਉਹਨਾਂ ਦਾ ਪ੍ਰੋਗਰਾਮ ਰੋਜ਼ ਵੇਖਣਾ ਵੀ ਸ਼ਾਇਦ ਵੀ ਅੱਜ ਵੀ ਸਾਡੇ ਜਿਹੜੇ ਆ ਪਿੰਡ ਦੀ ਗੱਲ ਵੀ, ਕਿਤਾਬ ਦੀ ਵੀ ਗੱਲ ਜਿਹੜੀ ਕਦੇ ਕਦੇ ਕਰਨਗੇ, ਪਰ ਉਹਨਾਂ ਨੇ ਉਹਨਾਂ ਨੇ ਨਾ ਕੀਤੀ, ਕਿਉਂਕਿ ਉਹਨਾਂ ਦਾ ਮਸ਼ਹੂਰ ਚੈਨਲ ਆ ਉਹਦਾ। ਮੇਰੀ ਜਿਹੜੀ ਕਿਤਾਬ ਆ, ਸਾਡੀ ਜਿਹੜੀ ਮੇਰੀ ਲਿਖਤ ਆ, ਕਿ ਮੈਂ ਐਡਾ ਕੋਈ ਚੰਗਾ ਲਿਖਾਰੀ ਨਹੀਂ ਅਤੇ ਉਹ ਇੰਨੀ ਜ਼ਿਆਦਾ ਉੱਥੇ ਦੱਸਣ ਵਾਲੀ ਉਹਨਾਂ ਦੇ ਨਾ ਜਾਪਿਆ ਹੋਊ, ਉਹਨਾਂ ਨੇ ਵੀ ਨਹੀਂ ਗਾ, ਉਹਨਾਂ ਦੇ ਆਪਣੀ ਉਹਨਾਂ ਦੇ ਪ੍ਰੋਗਰਾਮ ਦੇ ਮੁਤਾਬਕ ਉਹ ਨਾ ਠੀਕ ਲੱਗੀ ਹੋਊਗੀ, ਕਿਉਂਕਿ ਅਤੇ ਉਹਨਾਂ ਨੂੰ ਨਾ ਛਪੀ। ਹਰ ਇੱਕ ਦੀ ਮਰਜ਼ੀ ਹੁੰਦੀ ਹੈ, ਜਿਹੜਾ ਜਿਹਦੀ ਵੀ ਕਿਸੇ ਦੀ ਕੋਈ ਚੀਜ਼ ਆ ਉਹ ਉਹਨੂੰ ਕਿੰਨੀ ਕੁ ਤਰ੍ਹਾਂ ਦੇਣਾ ਪਾਉਂਦਾ ਵਾ, ਕਿਹਦੀ ਵਿਖਾਉਣਾ ਚਾਹੁੰਦਾ, ਕਿਹਦੀ ਨਹੀਂ, ਅਤੇ ਉਹਨਾਂ ਨਾ ਵਿਖਾਈ। ਅਤੇ ਮੈਂ ਪਰ ਮੇਰਾ ਧਿਆਨ ਜਿਹੜਾ ਉੱਧਰ ਲੱਗਾ ਰਹਿਣਾ ਵੀ ਵੀ ਸਾਡੇ ਵੀ ਪਿੰਡ ਦੀ ਕਿਤਾਬ ਇਸ ਤਰ੍ਹਾਂ ਜਿਹੜੀ ਆ ਯੂਟਿਊਬ 'ਤੇ 'ਤੇ ਲੱਗੇ। ਮੇਰਾ ਉਸ ਤਰ੍ਹਾਂ ਧਿਆਨ ਉੱਧਰ ਹੀ ਲੱਗਾ ਰਹਿਣਾ ਵੀ ਇਹਨੂੰ ਆਪਣੇ ਪਿੰਡ ਵਾਲੀ ਕਿਤਾਬ ਨੂੰ ਵੀ ਕਿਤੇ ਯੂਟਿਊਬ 'ਤੇ ਜਿਹੜਾ ਉਹ ਪਾਉਣਾ ਵਾ ਵੀ ਕੋਈ ਜਿਹੜਾ ਵਿਖਾ ਦੇਵੇ। ਇਸ ਤਰ੍ਹਾਂ ਹੀ ਸੋਚਦੇ ਸੋਚਦੇ ਇੱਕ ਦਿਨ ਮੇਰੇ ਜਿਹੜਾ ਫਿਰ ਸੋਚ ਵਿੱਚ ਆਇਆ, ਵਿਚਾਰ ਆਇਆ ਕਿ ਤੂੰ ਆਪ ਕਿਉਂ ਨਹੀਂ ਵੀਡੀਓ ਬਣਾ ਲੈਂਦਾ? ਜਦੋਂ ਇਹ ਗੱਲ ਮੇਰੇ ਵਿਚਾਰ ਵਿੱਚ ਆਈ ਤਾਂ ਮੈਂ ਥੋੜ੍ਹਾ ਜਿਹਾ ਇੱਥੇ ਤੇ ਇਸ ਵਿਚਾਰ ਨੂੰ ਮੈਂ ਥੋੜ੍ਹਾ ਜਿਹਾ ਸੋਚਿਆ, ਵਿਚਾਰ ਦੇ ਉੱਤੇ ਧਿਆਨ ਦਿੱਤਾ, ਇਸ ਵਿੱਚ ਦਿੱਤਾ ਅਤੇ ਕਈ ਦਿਨ ਮੈਂ ਇੱਥੇ ਸੋਚਦਾ ਰਿਹਾ ਵੀ ਕੀ ਮੈਂ ਇਹ ਕਰ ਸਕਦਾ, ਕਿਉਂਕਿ ਮੈਂ ਤਾਂ ਨਾ ਕਦੀ ਬੋਲਿਆ ਹੀ ਨਹੀਂ ਸਾ ਕਦੇ, ਨਾ ਕਿਸੇ ਜਿਹੜੇ ਆ ਥੋੜ੍ਹੇ ਬਹੁਤੇ ਬੰਦਿਆਂ 'ਚ ਅਤੇ ਨਾ ਕਦੇ ਵੀਡੀਓ 'ਤੇ ਸਾਹਮਣੇ। ਅਤੇ ਇਸ ਕਰਕੇ ਮੈਂ ਮੈਂ ਇਹਦੇ ਬਾਰੇ ਸੋਚਿਆ ਵੀ ਕੀ ਮੈਂ ਕਰ ਸਕਦਾ ਵਾਂ। ਦੂਜੇ ਮੇਰੇ ਵਿੱਚ ਇੱਕ ਜਿਹੜੀ ਆ ਪਹਿਲੋਂ ਤੋਂ ਜੋ ਮੈਂ ਸੋਚਦਾ, ਮੇਰੇ 'ਚ ਉਹ ਕਮੀ ਰਹੀ ਆ ਕਿ ਮੈਂ ਕੰਮ ਮੈਂ ਕਰਨਾ ਤਾਂ ਕਈ ਕੁਛ ਚਾਹੁੰਦਾ ਹੁੰਦਾ ਸਾਂ, ਪਰ ਥੋੜ੍ਹੇ ਦਿਨ ਕਰਕੇ ਜਾਂ ਥੋੜ੍ਹੇ ਮਹੀਨੇ ਕਰਕੇ ਉਸ ਕੰਮ ਨੂੰ ਮੈਂ ਛੱਡ ਦਿੰਦਾ, ਕਦੀ ਨੇਪਰੇ ਨਹੀਂ ਹੱਥ ਨਹੀਂ ਚੜ੍ਹਦਾ। ਅਤੇ ਮੈਂ ਇਸ ਵਾਰੀ ਮੈਂ ਇਹ ਉਸ ਤਰ੍ਹਾਂ ਸੋਚਿਆ ਵੀ ਇਹਦੇ ਵਿੱਚ ਜਿਹੜਾ ਜੇ ਲੱਗਣਾ ਵਾ ਤਾਂ ਇਹਨੂੰ ਜੇ ਕਿਸੇ ਬੰਨੇ ਪੂਰਾ ਕਰਕੇ ਹਟਣਾ ਵਾ, ਕਿਉਂਕਿ ਇਹ ਕਈ ਦਿਨ ਆਪਣੇ ਮਨ ਨਾਲ ਇਹਨੂੰ ਮੈਂ ਜਿਸ ਤਰ੍ਹਾਂ ਤੋਲਦਾ ਆਪਣੇ ਆਪ ਨੂੰ, ਹਾਂ ਮੈਂ ਕਰ ਸਕਦਾ ਨਹੀਂ, ਇਹਦੇ ਨਾਲ ਵਿਚਾਰ ਕਰਕੇ ਅਤੇ ਮੈਂ ਇਹ ਸੋਚ ਲਿਆ ਵੀ ਨਹੀਂ, ਇਸ ਕੰਮ ਨੂੰ ਜੇ ਜੇ ਲੱਗਣਾ ਤਾਂ ਥੋੜ੍ਹੇ ਜਿਹੇ 'ਤੇ ਪੂਰੀ ਕੋਸ਼ਿਸ਼ ਕਰਨੀ ਆ।
ਵੀਡੀਓ ਕੈਮਰਾ ਤਾਂ ਮੇਰੇ ਕੋਲ ਸੀ, ਕਿਉਂਕਿ ਮੈਨੂੰ ਪਹਿਲੋਂ ਤੋਂ ਵੀਡੀਓ ਬਣਾਉਣ ਦਾ ਸ਼ੌਂਕ ਆ, ਫੋਟੋ ਲਾਉਣ ਦਾ ਥੋੜ੍ਹਾ ਬਹੁਤਾ ਆਪਣੀ ਹੌਬੀ ਆ ਮੇਰੀ, ਮੇਰਾ ਇਹ ਸ਼ੌਂਕ ਰਿਹਾ ਕਾਫੀ ਸਾਲਾਂ ਤੋਂ। ਉਂਝ ਫੈਮਿਲੀ ਦੀਆਂ ਵੀਡੀਓ ਬਣਾ ਲਈਆਂ, ਉਂਝ ਬਣਾ ਲਈਆਂ, ਅਤੇ ਇਹ ਮੇਰਾ ਸ਼ੌਂਕ ਰਿਹਾ। ਪਰ ਮੈਂ ਕਦੀ ਆਪ ਸਾਹਮਣੇ ਹੋ ਕੇ ਬੋਲਣਾ ਅਤੇ ਜਿਹੜਾ ਇਹ ਕੰਮ ਨਹੀਂ ਕੀਤਾ ਅਤੇ ਕੀਤਾ। ਖੈਰ, ਉਸ ਤੋਂ ਬਾਅਦ ਜੇ ਮੈਂ ਜਿਹੜਾ ਵਾ ਇਹਦੇ ਬਾਰੇ ਆਪ ਵੀਡੀਓ ਬਣਾਉਣ ਜਿਹੜਾ ਉਹ ਜਿਹੜਾ ਉਹ ਲੱਗ ਪਿਆ, ਉਹ ਜਿਹੜਾ ਇੱਕ ਪਲ ਵਿੱਚ ਜਿਹੜਾ ਵਿਚਾਰ ਆਇਆ, ਉਹਨੇ ਮੈਨੂੰ ਇਸ ਤਰ੍ਹਾਂ ਵੀਡੀਓ ਬਣਾਉਣ ਲਾ ਦਿੱਤਾ ਦਿੱਤਾ। ਉਹ ਗੱਲ ਵੱਖਰੀ ਆ ਵੀ ਇਹਨੂੰ ਭਾਵੇਂ ਕਿ ਬਹੁਤੇ ਜ਼ਿਆਦਾ ਨਹੀਂ ਵੇਖਦੇ ਮੇਰੀ ਵੀਡੀਓ, ਪਰ ਮੈਨੂੰ ਇੰਨਾ ਹੀ ਬੜਾ ਵਾ ਕਾਮਯਾਬੀ ਮੈਂ ਇਹ 'ਚ ਮੇਰੇ ਵਿੱਚ ਇਹ ਵੀ ਸਮਝਦਾ ਵੱਡੀ ਆ ਕਿ ਮੈਂ ਘੱਟੋ ਘੱਟ ਇਹ ਕੰਮ ਜਿਹੜਾ ਕਰ ਸਕਿਆ, ਜਿਹੜਾ ਮੈਂ ਸਾਰੀ ਜ਼ਿੰਦਗੀ 'ਚ ਕਦੀ ਆਪਣੇ ਸੁਪਨੇ 'ਚ ਹੀ ਨਹੀਂ ਸੋਚਿਆ ਸੀ ਕਿ ਕਿਤੇ ਵੀ ਮੈਂ ਆਹ ਜਿਹੜਾ ਕੰਮ ਆ ਇਹ ਕਰ ਲੂੰ ਕਰੂੰਗਾ। ਉਸ ਤਰ੍ਹਾਂ ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਤੇ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹੀ ਹਾਂ ਵੀ ਜਿਨ੍ਹਾਂ ਨੇ ਮੈਂ ਘਲਾਇਆ ਸੀ ਚੈਨਲ 'ਤੇ ਵੀ ਲੈ ਸਾਡੀ ਵੀਡੀਓ ਵਿਖਾ ਦਿਓ, ਨਹੀਂ ਵਿਖਾਈ, ਕਿਉਂਕਿ ਜੇ ਉਹ ਵਿਖਾ ਦਿੰਦੇ ਤਾਂ ਮੈਂ ਇਸ ਪਾਸੇ ਲੱਗਣਾ ਹੀ ਨਹੀਂ ਸੀ, ਇਸ ਪਾਸੇ ਕਦੀ ਮੇਰੇ ਬਣਾਉਣ ਵਾਲਾ ਆਉਣਾ ਹੀ ਨਹੀਂ ਸੀ ਮੈਂ ਕਦੀ ਜ਼ਿੰਦਗੀ 'ਚ। ਚਲੋ ਉਹਨਾਂ ਦੇ ਨਾ ਕਰਨ ਕਰਕੇ ਵੀ ਇਹ ਆ, ਕਈ ਵਾਰ ਜਿਸ ਤਰ੍ਹਾਂ ਦੇ ਕਈ ਵਾਰ ਕੋਈ ਜਿਹੜਾ ਕੰਮ ਨਹੀਂ ਹੁੰਦਾ ਉਹਦੇ ਵਿੱਚ ਵੀ ਤੁਹਾਡੀ ਬਿਹਤਰੀ ਹੁੰਦੀ ਆ। ਇਹਦੇ ਸੋ ਇਸੇ ਤਰ੍ਹਾਂ ਹੀ ਆ ਮੇਰੇ ਨਾਲ ਵੀ ਇਹ ਜਿਹੜਾ ਵਾਕਿਆ ਇਹ ਜਿਸ ਤਰ੍ਹਾਂ ਹੋਇਆ। ਦੂਜਾ ਜਿਹੜਾ ਵਾਕਿਆ ਵਾ ਉਹ ਇੰਝ ਹੋਇਆ ਕਿ ਬਹੁਤ ਸਾਲ ਪਹਿਲੋਂ ਦੀ ਗੱਲ ਆ, ਉਦੋਂ ਮੈਂ Punjab ਰਹਿੰਦਾ ਹੁੰਦਾ ਸਾਂ ਅਤੇ ਉੱਥੇ ਆਪਣੀਆਂ ਪੈਲੀਆਂ ਦੇ ਵਿੱਚ ਸਾਂ ਆਪਣੇ ਡੇਰੇ 'ਤੇ। ਅਤੇ ਇੱਕ ਦਿਨ ਸ਼ਾਮੀ ਜਦੋਂ ਮੈਂ ਉੱਥੋਂ ਰੋਟੀ ਖਾ ਕੇ ਅਤੇ ਬਾਹਰ ਜ਼ਰਾ ਸੈਰ ਲਈ ਨਿਕਲਿਆ, ਆਪਣੇ ਉੱਥੇ ਸਾਡੇ ਨਾਲ ਹੀ ਸਾਡੇ ਉੱਥੇ ਪਿਆ ਵਾ, ਮੈਂ ਉੱਧਰ ਨੂੰ ਉੱਧਰ ਨੂੰ ਨਿਕਲਿਆ ਅਤੇ ਉੱਥੋਂ ਅਗਾੜੀ ਉਹ ਇੱਕ ਇੱਕ ਵੱਡਾ ਸਾਰਾ ਕਾਲੇ ਰੰਗ ਦੇ ਰੰਗ ਦਾ ਕੁੱਤਾ ਸੀ, ਉਹ ਉੱਥੋਂ ਆ ਰਿਹਾ ਸੀ। ਇਹ ਉਹਦਾ ਜਿਹੜਾ ਮੂੰਹ ਉਹਦਾ ਲਹੂ ਨਾਲ ਲਿਬੜਿਆ ਸੀ, ਧੌਣ 'ਤੇ ਵੀ ਕੁੱਤਾ ਕੁਝ ਲੱਗਾ ਸੀ। ਸ਼ਾਇਦ ਜਿਹੜੇ ਸਾਡੇ ਉੱਥੇ ਗੁਆਂਢੀਆਂ ਦੇ ਪਰਾਂ ਹੋਰ ਦੂਰ ਜਿਹੜੇ ਕੋਈ ਡੇਰੇ ਸੀ, ਕੋਈ ਸਾਡੇ ਡੇਰੇ ਉੱਥੋਂ ਦੂਰ ਦੂਰ ਹੀ ਸੀ, ਕੋਈ ਲਾਗੇ ਨਹੀਂ ਸੀ ਬਹੁਤਾ ਹੈਗਾ। ਅਤੇ ਉੱਧਰੋਂ ਕਿਸੇ ਦਾ ਡੰਗਰ ਮਰਿਆ ਹੋਵੇ ਉਹਨੂੰ ਕੋਈ ਖਾ ਕੇ ਆ ਰਿਹਾ ਹੋਵੇ, ਜਿਸ ਤਰ੍ਹਾਂ ਸਾਡੋ ਰੋੜੀ ਦੇ ਕੁੱਤੇ ਹੁੰਦੇ ਆ, ਅਵਾਰਾ ਕੁੱਤਾ ਸੀ ਆ ਰਿਹਾ ਸੀ। ਅਤੇ ਅਸੀਂ ਉਸ ਤਰ੍ਹਾਂ ਉੱਤੇ ਉੱਥੇ ਧਿਆਨ ਰੱਖਦੇ ਸਗੋਂ ਸਾਡੇ ਵੀ ਕੁੱਕੜ ਅਸੀਂ ਰੱਖੇ ਸੀ ਅਤੇ ਕੁੱਤੇ ਵੀ ਸਾਡੇ ਕੋਲ ਉਸ ਤਰ੍ਹਾਂ ਦੋ ਤਿੰਨ ਸੀਗੇ, ਅਸੀਂ ਰੱਖਦੇ ਹਾਂ ਪਾਲਤੂ ਜਿਹੜੇ ਆਪਣੇ ਉਹ ਤੇ ਘਰਾਂ 'ਚ ਰਹਿੰਦੇ। ਅਤੇ ਉਹ ਕਈ ਵਾਰ ਇਸ ਤਰ੍ਹਾਂ ਅਵਾਰਾ ਕੁੱਤੇ ਆਣ ਕੇ ਉੱਥੇ ਉਹਨਾਂ ਕੁੱਕੜਾਂ ਨੂੰ ਵੀ ਪੈਂਦੇ ਸੀ ਅਤੇ ਉਹ ਪੈ ਪੈ ਜਾਂਦੇ ਹੁੰਦੇ ਸੀ। ਕਈ ਹਲਕੇ ਕੁੱਤੇ ਵੀ ਉੱਥੇ ਆ ਉੱਥੇ ਆਉਂਦੇ ਹੁੰਦੇ ਸੀ, ਕਈਆਂ ਨੇ ਭੱਜੇ ਆਉਣਾ ਬਾਹਰ ਜਿਹੜੇ ਆ ਪੈਲੀਆਂ ਵਿੱਚ ਕਈ ਵਾਰ ਵੇਖੇ ਸੀ। ਅਤੇ ਉਹ ਜਦੋਂ ਆਇਆ ਤਾਂ ਉਹ ਖਲੋ ਕੇ ਪਹਿਲੋਂ ਮੈਨੂੰ ਉਹ ਖਲੋ ਕੇ ਅਤੇ ਗਾੜੀ ਉਹ ਪੈਣ ਲੱਗਾ, ਜਿਸ ਤਰ੍ਹਾਂ ਪੈਂਦੇ ਆ ਕੁੱਤੇ ਭੌਂਕਣ ਲੱਗ ਪਿਆ। ਮੈਂ ਖਾਲੀ ਹੱਥ ਹੀ ਸਾਂ, ਮੇਰੇ ਕੋਲ ਕੋਈ ਚੀਜ਼ ਸੋਟਾ ਵੀ ਨਹੀਂ ਸੀ ਹੈਗਾ। ਅਤੇ ਮੈਂ ਇੱਥੋਂ ਲਾਗੇ ਹੀ ਅਜੇ ਘਰੋਂ, ਮੈਂ ਬਹੁਤਾ ਦੂਰ ਵੀ ਨਹੀਂ ਹਾਂ, ਇੱਕ ਏਕੜ ਕਿਸਾਨ ਦੂਰ ਸਾਂ, ਇੱਕ ਏਕੜ ਡੇਢ ਏਕੜ ਦੇ ਲਾਗੇ ਹੋਣਾ ਵਾ। ਅਤੇ ਮੈਨੂੰ ਥੋੜ੍ਹਾ ਜਿਹਾ ਗੁੱਸਾ ਆਇਆ, ਮੈਂ ਕਿਹਾ ਚਲੋ ਮੈਂ ਉੱਥੋਂ ਪਿਛਾਂਹ ਮੁੜ ਗਿਆ, ਨਾਲੇ ਉਂਝ ਵੀ ਗਾਂਹ ਜਾਂਦਾ ਅਤੇ ਉਹ ਫਿਰ ਮੈਨੂੰ ਫਿਰ ਹੋਰ ਪੈਂਦਾ। ਅਤੇ ਮੈਂ ਪਿਛਾਂਹ ਮੁੜ ਕੇ ਮੈਂ ਜਾ ਕੇ ਸੋਚਿਆ ਮੈਂ ਇਹਨੂੰ ਲਿਆ ਕੇ ਦਨਾਲੀ ਲੈ ਕੇ ਅਤੇ ਇਹਨੂੰ ਮਾਰਦਾ ਵਾਂ, ਇਹਨੂੰ ਗੁੱਸਾ ਆਇਆ। ਫਿਰ ਮੈਂ ਜਾ ਕੇ ਮੈਂ ਜਾ ਕੇ ਅੰਦਰੋਂ ਰਿਵਾਲਵਰ ਲੈ ਲਿਆ। ਇਹ ਦੋਵੇਂ ਮੇਰੇ ਕੋਲ ਫਿਰ ਲਾਇਸੈਂਸੀ ਹਥਿਆਰ ਹੁੰਦੇ ਸੀ ਅਤੇ ਮੇਰੇ ਕੋਲ ਰਿਵਾਲਵਰ ਵਧੀਆ ਸੀ। ਮੈਂ ਚੱਲ ਅੱਜ ਇਹਨੂੰ ਚਲਾ ਕੇ ਵੇਖਦੇ ਹਾਂ। ਸਮਿਥ ਐਂਡ ਵੈਸਨ the revolver ਸੀ ਵਧੀਆ।
ਅਤੇ ਕਿਉਂਕਿ ਇਹੋ ਨਾਲੇ ਉਸ ਤਰ੍ਹਾਂ ਵੀ ਚਲਾਉਂਦਾ ਇਹਨਾਂ ਨੂੰ ਤਾਂ ਘੱਟ ਹੀ ਹੁੰਦਾ ਵਾ ਵੀ ਨਾ ਹੀ ਚੱਲਣ ਦੇ ਚੰਗਾ ਹੁੰਦੇ ਆ। ਇਹ ਤਾਂ ਜਾਂ ਆਪਣੀ ਕਿਤੇ ਜਾਨ ਬਚਾਉਣ ਨੂੰ ਪੈ ਗਈ, ਕਿਤੇ ਹਨੇਰੇ ਸਿਰ ਕੋਈ ਪੈ ਗਿਆ, ਜਾਂ ਕੋਈ ਕਿਸੇ ਕਿਸੇ ਦੀ ਬਚਾਉਣੀ ਹੋਈ ਕਿਸੇ ਹੋਰ ਦੀ, ਅਤੇ ਫਿਰ ਹੀ ਇਹੋ ਜਿਹੇ ਕੰਮ ਆਉਂਦੇ ਆ ਹੁੰਦੇ ਆ। ਅਤੇ ਮੈਂ ਜਦੋਂ ਰਿਵਾਲਵਰ ਲੈ ਕੇ ਆਣ ਕੇ ਲੋਡ ਕਰਕੇ ਮੈਂ ਜਦੋਂ ਉਹਦੇ ਤੋਂ ਆਪਣਾ ਘੋੜਾ ਖਿੱਚ ਕੇ ਉਹਦਾ ਅਤੇ ਉੱਤੇ 'ਤੇ ਟਰੈਕ 'ਤੇ ਹੱਥ ਰੱਖ ਕੇ ਜਦੋਂ ਉਹਨੂੰ ਮੈਂ ਫਾਇਰ ਕਰਨ ਲੱਗਾ ਉਹਦੇ ਆਪਣੀ ਦੀ ਰੇਂਜ ਵਿੱਚ ਆ ਕੇ, ਅਤੇ ਅਤੇ ਉਹ ਮੇਰੇ ਮਨ ਵਿੱਚ ਆਵਾਜ਼ ਆਈ ਵੀ ਜਾਣ ਦੇ, ਨਾ ਮਾਰ, ਅਤੇ ਮੈਂ ਆਪਣਾ ਜਿਹੜਾ ਹੱਥ ਆ ਉਹ ਠਾਂਹ ਕਰ ਲਿਆ। ਇਸ ਵਾਕਿਆ ਦਾ ਮੈਨੂੰ ਜਿਹੜਾ ਵਾ ਜਿਹੜਾ ਵਾ ਉਹ ਬੜੀ ਵਾਰੀ ਜਿਹੜਾ ਆਉਂਦਾ ਚੇਤਾ ਆਉਂਦਾ ਵਾ, ਕਿਉਂਕਿ ਉਦੋਂ ਤਾਂ ਮੇਰਾ ਇਸ ਤਰ੍ਹਾਂ ਦਾ ਸੁਭਾਅ ਹੀ ਨਹੀਂ ਸੀ ਵੀ ਯਕਦਮ ਇਸ ਤਰ੍ਹਾਂ ਕੋਈ ਗੱਲ ਸੁਣੀ ਅੰਦਰ ਵਿੱਚ ਝਾਕਣ ਵਾਲੀ ਕੋਈ ਅੰਦਰੋਂ ਪਤਾ ਹੀ ਨਹੀਂ ਸੀ ਉਸ ਵੇਲੇ ਇਸ ਤਰ੍ਹਾਂ ਸੋਚੀਦਾ ਨਹੀਂ ਕਿਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਮੈਂ ਉਸ ਵਿਚਾਰ ਨੂੰ ਕਿਸ ਤਰ੍ਹਾਂ ਮੇਰੇ ਦਿਮਾਗ ਨੇ ਮੈਨੂੰ ਅੜ ਕੇ ਕੇ ਰੋਕਿਆ। ਅੱਜ ਕੱਲ੍ਹ ਤਾਂ ਜਿਹੜੇ ਇਸ ਤਰ੍ਹਾਂ ਦੇ ਅਵਾਰਾ ਕੁੱਤੇ ਆ ਰੂੜੀ ਦੇ, ਉਹ ਸੁਣੀਦੇ ਆ ਜਦੋਂ ਅਖਬਾਰਾਂ 'ਚ ਜਾਂ ਨਿਊਜ਼ ਪੇਪਰ ਪਤਾ ਲੱਗਦਾ ਕਈ ਕਿੰਨੇ ਕਿਸੇ ਨਿਆਣੇ ਨੂੰ ਖਾ ਕੇ ਕੋਈ ਲੰਘਣ ਡਏ ਨੂੰ, ਕਿਸੇ ਦੇ ਵੱਡੇ ਬੰਦਿਆਂ ਨੂੰ ਪੈ ਜਾਂਦੇ ਆ, ਪਰ ਉਹਨਾਂ ਨੂੰ ਕੋਈ ਨਹੀਂ ਰੋਕਦਾ। ਉਹ ਭਾਵੇਂ ਨਿਆਣਿਆਂ ਨੂੰ ਖਾ ਜਾਣ, ਉਹਨਾਂ ਨੂੰ ਕਿਸੇ ਨੇ ਕੁਛ ਨਹੀਂ ਆਖਣਾ, ਪਰ ਭਾਈ ਤੁਸੀਂ ਉਹਨੂੰ ਉਹਨਾਂ ਨੂੰ ਗਾੜੀਓਂ ਜਾਂਦੇ ਆ ਵੀ ਕੁਛ ਨਹੀਂ ਆਖ ਸਕਦੇ। ਅੱਜ ਕੱਲ੍ਹ ਤਾਂ ਇਹਨਾਂ ਨੇ ਇਸ ਤਰ੍ਹਾਂ ਦੇ ਆਦੇ ਲਾਅ ਬਣਾ ਦਿੱਤੇ ਆ ਉੱਥੇ Punjab 'ਚ ਅਤੇ india ਵਿੱਚ। ਅਤੇ ਬਾਕੀ ਇਹ ਤਾਂ ਉਹਨਾਂ ਜਿਹੜੇ ਲੋਕੀ ਆ ਉਹਨਾਂ ਨੂੰ ਚਾਹੀਦਾ ਵਾ ਵੀ ਜਿਹੜੇ ਲੋਕਾਂ ਨੇ ਉੱਥੇ ਵੋਟਾਂ ਪਾਉਂਦੇ ਆ, ਜਿਹੜੇ ਲੀਡਰ ਜਿਹੜੇ ਉਹਦੇ ਲਾਅ ਬਣਾਉਂਦੇ ਉਹਨਾਂ ਨੂੰ ਪੁੱਛਣ ਵੀ ਅੱਜ ਤੁਸੀਂ ਕੀ ਕਰ ਰਹੇ ਜੇ ਜਾਂ ਉਹਨਾਂ ਵਾਸਤੇ ਕੀ ਕਰ ਰਹੇ ਜੇ, ਜਿਹੜੇ ਲੋਕਾਂ ਦੀ ਜਾਨ 'ਤੇ ਜਿਹੜੀ ਵਾਸਤੇ ਬੱਚਿਆਂ ਜਿਹੜੇ ਕਿੰਨੇ ਖਾ ਜਾਂਦੇ ਆ, ਇਹੋ ਜਿਹਾ ਪ੍ਰਬੰਧ ਕਰਨਾ। ਪਰ ਇਹ ਜਿਹੜਾ ਉੱਥੋਂ ਦੇ ਲੋਕਾਂ ਨੂੰ ਚਾਹੀਦਾ ਜਦੋਂ ਕੋਈ ਵੋਟਾਂ ਪਾਉਂਦੇ ਆ, ਜਿਹੜਾ ਕੋਈ ਲੀਡਰ ਆਉਂਦਾ, ਉਹਨਾਂ ਨੂੰ ਜਿਹੜੇ ਇਹੋ ਜਿਹੇ ਜਿਹੜੇ ਤਾਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਉਹਨਾਂ ਬਾਰੇ ਜਿਹੜੀਆਂ ਜਿਹੜੀਆਂ ਉਹ ਗੱਲ ਕਰਨ। ਸੋ ਕਿਸੇ ਵੇਲੇ ਵੀ ਮਾੜੇ ਵਿਚਾਰ ਆਉਣ ਨਾਲ ਬੰਦਾ ਮਾੜੇ ਕੰਮਾਂ 'ਚ ਪੈ ਜਾਂਦਾ ਵਾ, ਅਤੇ ਜਦੋਂ ਕੋਈ ਚੰਗੇ ਵਿਚਾਰ ਆਉਣ ਤਾਂ ਉਹਦੇ ਵਿੱਚ ਚੰਗਾ ਚੰਗਾ ਪਾਸੇ ਜਿਹੜਾ ਪੈ ਜਾਂਦਾ ਵਾ। ਕਈ ਇਸ ਤਰ੍ਹਾਂ ਵੇਖੀਦੇ ਬਦਮਾਸ਼ਾਂ ਤੋਂ ਫਿਰ ਸਾਧ ਹੋ ਜਾਂਦੇ ਹੋ ਹੋ ਗਏ ਸੁਣੀਦੇ ਆ। ਇਸੇ ਤਰ੍ਹਾਂ ਹੀ ਆ ਕਈ ਵਿਚਾਰ ਜਿਹੜੇ ਆ ਉਹ ਤੁਹਾਨੂੰ ਇੰਨੀ ਹਿੰਮਤ ਦੇ ਦਿੰਦੇ ਆ ਕਿ ਤੁਸੀਂ ਜਿਹੜਾ ਕੰਮ ਤੁਸੀਂ ਆਪਣੀ ਜਵਾਨੀ ਵਿੱਚ ਵੀ ਨਹੀਂ ਕੀਤਾ ਹੁੰਦਾ, ਉਹ ਤੁਸੀਂ ਆਪਣੀ ਅਖੀਰਲੀ ਉਮਰੇ ਉਮਰੇ ਉਸ ਤੋਂ ਵੀ ਵਧੇਰੇ ਉਤਸ਼ਾਹ ਅਤੇ ਇੰਨਾ ਹੌਸਲੇ ਨਾਲ ਜਿਹੜਾ ਵਾ ਉਹ ਕਰ ਜਾਂਦੇ ਜੇ। ਬਾਕੀ ਪਤਾ ਇਹ ਆ ਵੀ ਤੁਸੀਂ ਜਿਹੜਾ ਵਿਚਾਰ ਆ ਉਹਨੂੰ ਤੁਸੀਂ ਲੈ ਕਿਸ ਤਰ੍ਹਾਂ ਦੇ ਜੇ ਤੁਹਾਨੂੰ ਅੰਦਰੋਂ ਪਤਾ ਹੋਵੇ। ਪਰ ਇਸ ਲਈ ਇਹ ਜਾਓ ਇਹ ਜਿਹੜਾ ਜ਼ਰੂਰੀ ਆ ਵੀ ਤੁਹਾਨੂੰ ਪਤਾ ਹੋਵੇ ਕਿ ਮੇਰੇ ਅੰਦਰ ਕੀ ਚੱਲ ਰਿਹਾ ਵਾ। ਇਹ ਤਾਂ ਹੀ ਆ ਜੇ ਤੁਹਾਨੂੰ ਅੰਦਰ ਝਾਕਣ ਦਾ ਥੋੜ੍ਹਾ ਜਿਹਾ ਪਤਾ ਹੋਊਗਾ ਵੀ ਸਾਡੇ ਅੰਦਰ ਕੀ ਚੱਲ ਰਿਹਾ ਇਸ ਵੇਲੇ। ਜਿਹੜੇ ਜਿਹੜੇ ਆ ਉਹ ਕਿਸੇ ਵੇਲੇ ਕੋਈ ਜਿਹੜਾ ਚੰਗਾ ਕੀਮਤੀ ਵਿਚਾਰ ਆ ਜਾਂਦਾ ਵਾ, ਉਹਦੇ ਨਾਲ ਜਿਹੜੀ ਤੁਹਾਡੀ ਜ਼ਿੰਦਗੀ ਦਾ ਉਹਦਾ ਜਿਹੜਾ ਪੂਰਾ ਪੂਰਾ ਜਿਹੜਾ ਵਾ ਬਦਲਾਅ ਜਿਹੜਾ ਆ ਸਕਦਾ ਹੁੰਦਾ ਵਾ। ਸੋ ਮੈਨੂੰ ਆਪਣੇ ਨਾਲ ਬੀਤੇ ਇਹ ਵਿਚਾਰਾਂ ਨੂੰ ਇੱਕ ਪਲ ਵਿੱਚ ਬਦਲਣ ਵਾਲਾ ਖਾਸ ਕਰਕੇ ਕਈ ਸਾਲ ਪੁਰਾਣਾ ਜਿਹੜਾ ਵਾਕਿਆ ਵਾ ਉਹ ਹੀ ਬੜੀ ਵਾਰ ਯਾਦ ਆਉਂਦਾ ਵੀ ਕਿਸ ਤਰ੍ਹਾਂ ਮੈਂ ਇੰਨੇ ਮੂਡ ਨਾਲ ਇੰਨੇ ਆਪਣੇ ਗੁੱਸੇ ਨਾਲ ਆਇਆ ਸਾਂ ਅਤੇ ਮੇਰਾ ਯਕਦਮ ਮੇਰਾ ਗੁੱਸਾ ਬਦਲ ਗਿਆ ਅਤੇ ਮੈਂ ਇਹਨੂੰ ਜਾਣ ਦਿੱਤਾ ਦਿੱਤਾ। ਅਤੇ ਇਸੇ ਤਰ੍ਹਾਂ ਹੀ ਮੈਂ ਜਿਹੜੀ ਕਿ ਆਪਣੀ ਸਾਰੀ ਜ਼ਿੰਦਗੀ ਵਿੱਚ ਕਦੀ ਨਹੀਂ ਸੀ ਸੋਚਿਆ, ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਕਦੀ ਮੈਂ ਵੀ ਵੀਡੀਓ ਬਣਾਊਂਗਾ, ਕਦੀ ਆਪਣੀ ਇਸ ਤਰ੍ਹਾਂ ਯੂਟਿਊਬ 'ਤੇ ਤੁਹਾਡੇ ਨਾਲ ਸਾਹਮਣੇ ਆਊ ਆਊਂਗਾ, ਗੱਲਬਾਤ ਕਰੂੰਗਾ, ਅਤੇ ਇਸ ਪਾਸੇ ਮੈਨੂੰ ਲਾ ਦਿੱਤਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।